ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸਰਪੰਚ ਜੋਗਿੰਦਰ ਸਿੰਘ, ਸਰਪੰਚ ਪਿੰਡ ਭੰਗਵਾਂ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ। ਮੈਂ ਆਪਣੇ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਸਰਪੰਚ ਚੁਣਿਆ ਪਿੰਡ ਦੇ ਬਹੁਪੱਖੀ ਵਿਕਾਸ ਵਾਸਤੇ।
ਜੀ, ਉਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਂਦੇ?
ਉਹ ਅਸੀਂ ਜੀ ਜਿਹੜੇ ਪਿਛਲੇ ਅਧੂਰੇ ਕੰਮ ਰਹਿ ਗਏ, ਪੰਚ- ਕਾਫੀ ਪਿੰਡਾਂ ਦੇ ਕੰਮ ਹੋਣ ਵਾਲੇ ਵਾਲੇ ਨੇ, ਉਹ ਅਸੀਂ ਕਰਵਾ ਰਹੇ ਹਾਂ। ਕੁਝ ਕੰਮ ਹੋ ਗਏ ਨੇ, ਕੁਝ ਹੋਣ ਵਾਲੇ ਨੇ।
ਜੀ, ਸੋ ਤੁਸੀਂ ਆਮ ਦੇਖਿਆ ਜਾਏਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ ਬੱਚਿਆਂ ਵਾਸਤੇ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ?
ਨਹੀਂ, ਕੋਈ ਸਾਡੇ ਪਿੰਡ 'ਚ ਸਹੂਲਤ ਨਹੀਂ ਗੀ ਜੀ। ਸਾਡੇ ਕੋਲ ਮੈਂ ਹੁਣ ਤੱਕ ਕੋਈ ਚਾਰ ਰਸਤੇ ਬਣਾਏ ਡੇਢ ਡੇਢ ਕਿੱਲੇ ਦੇ, ਇੱਕ ਰਸਤਾ ਦੋ ਕਿੱਲੇ ਦਾ, ਦੋ ਰਸਤੇ ਦੋ ਦੋ ਕਿੱਲੇ ਦੇ, ਦੋ ਰਸਤੇ ਡੇਢ ਡੇਢ ਕਿੱਲੇ ਦੇ ਅਹ, ਪੱਕੇ ਕੀਤੇ ਨੇ, ਇੰਟਰਲੋਕ ਲਾਈ ਆ। ਹਾਂਜੀ, ਇੱਕ ਮੈਂ ਆਪਣੇ ਡੇਢ ਦੋ ਕਿੱਲੇ ਦੇ ਅੰਡਰਗਰਾਉਂਡ ਪਾਈਪ ਆਏ ਨੇ ਪਿੰਡ ਦੇ ਪਿੰਡ ਦੀ ਆਪਣੇ ਪਾਣੀ ਦੀ ਸਹੂਲਤ ਵਾਸਤੇ। ਆਂਗਣਵਾੜੀ ਸੈਂਟਰ ਬਣ ਰਿਹਾ। ਜਿੰਨੇ ਕੁ ਮੈਨੂੰ ਪੈਸੇ ਆਏ ਸੀ ਉਹ ਮੈਂ ਲਾ ਦਿੱਤੇ ਨੇ। ਹਾਂਜੀ, ਅਤੇ ਬਾਕੀ ਮੇਰੇ ਪਿੰਡ ਵਿੱਚ ਪਾਰਕ ਦਾ ਕੰਮ ਅਧੂਰਾ ਵਾ, ਪਾਰਕ ਬਣਨੀ ਚਾਹੀਦੀ ਹੈ। ਹਾਂਜੀ, ਲਾਈਟਾਂ ਦਾ ਕੰਮ ਵਾ, ਹੋਰ ਇਹ ਗਲੀਆਂ ਨਾਲੀਆਂ ਦਾ ਵਾ, ਬਾਹਰ ਡੇਰਿਆਂ 'ਤੇ ਸੜਕਾਂ ਦਾ ਕੰਮ ਵਾ, ਕਾਫੀ ਕੰਮ ਹੋਣ ਵਾਲਾ। ਜਿਵੇਂ ਜਿਵੇਂ ਸਾਨੂੰ ਸਰਕਾਰ ਗ੍ਰਾਂਟ ਦੇਗੀ, ਅਸੀਂ ਉਹ ਕਰਾਂਗੇ ਕੰਮ।
ਜੀ, ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਪਹੁੰਚਦਾ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਪਰ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਤੇ ਬਹੁਤੇ ਗਰੀਬਾਂ ਦੇ ਅ, ਰਾਸ਼ਨ ਕਾਰਡ ਹੈ ਨਹੀਂ। ਉਹ ਰੋਜ਼ ਹੀ ਮੇਰੇ ਘਰ ਗੇੜੇ ਮਾਰਦੇ ਵੀ ਸਾਡਾ ਰਾਸ਼ਨ ਕਾਰਡ, ਸਾਡਾ ਰਾਸ਼ਨ ਕਾਰਡ ਬਣਾ ਕੇ ਦਿਓ, ਕਿਉਂਕਿ ਅਜੇ ਸਰਕਾਰ ਵੱਲੋਂ ਰਾਸ਼ਨ ਕਾਰਡ ਖੁੱਲ੍ਹੇ ਨਹੀਂ ਤੇ ਉਹ ਆਪ ਮੁਸ਼ਕਲ ਆ ਰਹੀ ਹੈ। ਬਾਕੀ ਬਿਲਕੁਲ ਸਹੀ ਗੱਲ ਆ ਤੁਹਾਡੀ ਕਿ ਗਰੀਬਾਂ ਦੇ ਕਾਰਡ ਬਣਨ ਵਾਲੇ ਨੇ। ਹਾਂਜੀ, ਬਾਕੀ ਸਾਈਟ ਬੰਦ ਆ ਜੀ, ਤੇ ਅਸੀਂ ਦੋ ਤਿੰਨ ਵਾਰ ਅੱਗੇ ਪਤਾ ਕੀਤਾ, ਸਾਈਟ ਬੰਦ ਆ। ਜੇ ਸੇਖਵਾਂ ਸਾਹਿਬ ਨੇ ਪੁੱਛਿਆ ਸੀ, ਜਦੋਂ ਸਾਈਟ ਖੁੱਲ੍ਹੇਗੀ ਅਸੀਂ ਇਹਨਾਂ ਦੇ ਪਹਿਲ ਦੇ ਆਧਾਰ 'ਤੇ ਕਾਰਡ ਬਣਾਵਾਂਗੇ, ਇਹਨਾਂ ਨੂੰ ਰਾਸ਼ਨ ਦਿਵਾਵਾਂਗੇ ਇਹਨਾਂ ਨੂੰ ਗਰੀਬਾਂ ਨੂੰ।
ਸੋ ਕੱਚੇ ਕੋਠੇ ਗ੍ਰਾਂਟਾਂ ਪਿੱਛੇ ਆਈਆਂ, ਨਵੇਂ ਫਾਰਮ ਅਪਲਾਈ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਨੇ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਅਸੀਂ ਕੋਈ ਸਾਡੇ ਬਾਰਾਂ ਤੇਰਾਂ ਜਿਹੜੇ ਪਾਸ ਹੋ ਗਏ ਨੇ ਕੱਚੇ ਕੋਠਿਆਂ ਦੇ, ਤੇ ਮੈਨੂੰ ਉਮੀਦ ਹੈ ਕਿ ਜਲਦੀ ਪੈਸੇ ਆ ਜਾਣਗੇ ਉਹਨਾਂ ਦੇ। ਬਾਕੀ ਅਸੀਂ ਵੱਧ ਚੜ੍ਹ ਕੇ ਅਸੀਂ ਮਦਦ ਕਰਨ ਦੇ ਗਰੀਬਾਂ ਦੀ। ਕੰਮ ਵੀ, ਕੰਮ ਦੇ ਵਿੱਚ ਵੀ ਕੋਈ ਅਸੀਂ ਕੋਈ ਢਿੱਲ ਨਹੀਂ ਕਰਨ ਦੇ, ਇੱਕ ਬਿਲਕੁਲ ਸੌ ਪਰਸੈਂਟ ਕੰਮ ਕਰਨ ਦੇ ਹਨ। ਵਿੱਚ ਕੋਈ ਵੀ ਇੱਧਰ ਲੈਣ ਦੇਣ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ, ਬਿਲਕੁਲ ਸਾਫ਼ ਸੁਥਰਾ ਕੰਮ ਕਰਨਾ।
ਸੋ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਿਵੇਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਆ ਜਾਂ ਨਵੀਨੀਕਰਨ ਦੀ ਲੋੜ ਹੈਗੀ?
ਦੇਖੋ ਜੀ, ਸਕੂਲ ਦੇ ਵਿੱਚ ਬੱਚੇ ਹਨ, ਚੱਕਰ ਹੈ ਵੀ ਇਹ ਸਾਡੀ ਸਰਕਾਰ ਨੂੰ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਹਰ ਆਦਮੀ ਬੱਚਾ ਆਪਣਾ ਪ੍ਰਾਇਮਰੀ ਸਕੂਲਾਂ 'ਚ ਪੜ੍ਹਾਵੇ। ਸਾਡੇ ਪ੍ਰਾਇਮਰੀ ਸਕੂਲ ਆ, ਇੱਥੇ ਪੜ੍ਹਾਈ ਬਹੁਤ ਵਧੀਆ ਵਾ, ਬਹੁਤ ਵਧੀਆ ਮੈਡਮਾਂ ਪੜ੍ਹਾਈ ਕਰਾਉਂਦੀਆਂ ਨੇ। ਸਿਰਫ ਚੱਕਰ ਹੈ ਵੀ ਬੱਚੇ ਵੀਹ ਬਾਈ ਬੱਚੇ ਸਰ, ਤੇ ਪ੍ਰੋਬਲਮ ਮੇਨ ਬੱਚਿਆਂ ਦੀ ਹੈ ਵੀ ਲੋਕੀ ਬੱਚਿਆਂ ਦੀ ਇਹ ਕਿ ਕੋਈ ਸਰਕਾਰ ਕਾਨੂੰਨ ਬਣਾਵੇਗੀ ਤੇ ਸਾਰੇ ਇਹਨੂੰ ਮੁੜਨਗੇ, ਓਨਾ ਚਿਰ ਨਹੀਂ ਇਹਨਾਂ ਕੋਈ ਵੀ ਨਹੀਂ ਮੁੜਨਗੇ।
ਜੀ, ਮਤਲਬ ਪ੍ਰਾਈਵੇਟ ਸਕੂਲਾਂ ਦਾ ਰੁਝਾਨ ਜ਼ਿਆਦਾ।
ਪ੍ਰਾਈਵੇਟ ਸਕੂਲਾਂ ਦਾ ਰੁਝਾਨ ਜ਼ਿਆਦਾ ਵਾ, ਅਸੀਂ ਉੱਥੇ ਫੀਸਾਂ ਵੀ ਜ਼ਿਆਦਾ ਦਿੰਦੇ ਹਾਂ, ਪਰ ਉਹ ਇੱਕ ਸਾਡੇ ਮਨਾਂ ਦੇ ਵਿੱਚ ਉਹ ਗੱਲ ਬਹਿ ਗਈ ਆ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਜ਼ਿਆਦਾ ਹੁੰਦੀ, ਪਰ ਨਹੀਂ, ਸਾਡੇ ਆ ਸਕੂਲ ਪ੍ਰਾਇਮਰੀ ਸਕੂਲ ਆ। ਮੈਂ ਇੱਥੇ ਮੈਨੂੰ ਮੈਡਮਾਂ ਬੁਲਾਉਂਦੀਆਂ ਵੀ ਆ, ਬਹੁਤ ਵਧੀਆ ਮੈਡਮਾਂ ਪੜ੍ਹਾਈ ਕਰਦੀਆਂ, ਬਹੁਤ ਸੋਹਣੀ ਪੜ੍ਹਾਈ ਕਰ ਕਰਾਉਂਦੀਆਂ, ਪਰ ਨਹੀਂ, ਸਾਡਾ ਲੋਕਾਂ ਦਾ ਰੁਝਾਨ ਹੀ ਪ੍ਰਾਈਵੇਟ ਸਕੂਲਾਂ ਦਾ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ, ਸਾਡੇ ਇਲੈਕਸ਼ਨ 'ਚ ਬੱਚਿਆਂ ਦਾ ਬੜਾ, ਨੌਜਵਾਨਾਂ ਦਾ ਬੜਾ ਰੁਝਾਨ ਰਿਹਾ ਤੇ ਮੇਰੀ ਪਹਿਲ ਇਹ ਹੈ ਵੀ ਨੌਜਵਾਨਾਂ ਵਾਸਤੇ ਚੰਗੀ ਗਰਾਊਂਡ ਦਾ ਜਿਹੜਾ ਅਰੇਂਜਮੈਂਟ ਕਰੂੰਗਾ ਮੈਂ ਜ਼ਰੂਰ, ਤੇ ਬਾਕੀ ਉਹਨਾਂ ਵਾਸਤੇ ਖੇਡਾਂ ਦਾ ਸਮਾਨ, ਚਾਹੇ ਸਾਡੇ ਕੋਲ ਕੋਈ ਫੰਡ ਹੈਗਾ ਚਾਹੇ ਨਹੀਂ ਹੈਗਾ, ਭਾਵੇਂ ਮੈਨੂੰ ਕੋਲੋਂ ਲਿਆ ਕੇ ਦੇਣਾ ਪਵੇ, ਮੈਂ ਉਹਨਾਂ ਦੇ ਵਾਸਤੇ ਹਰ ਯਤਨ ਕਰੂੰਗਾ ਸਮਾਨ ਲਿਆਉਣ ਵਾਸਤੇ ਕਿ ਜਿਹੜਾ ਉਹ ਕੋਈ ਖੇਡਾਂ ਦੇ ਵਿੱਚ ਅੱਗੇ ਆਉਣ ਤੇ ਆਪਣੇ ਪਿੰਡ ਦਾ ਵੀ ਨਾਂ ਰੋਸ਼ਨ ਕਰਨ।
ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਮੈਂ ਇਸ ਇਹਦੇ 'ਤੇ ਮੈਂ ਆਪਣੇ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕੀਤੀ ਆ ਕਿ ਕੋਈ ਵੀ ਬੰਦਾ ਜਿਹੜਾ ਪਹਿਲਾਂ ਥਾਣੇ ਜਾਂਦਾ ਨਾ, ਉਹਦੀ ਉਹਦੇ ਮਗਰ ਨਹੀਂ ਮੈਂ ਆਉਣਾ। ਕੋਈ ਵੀ ਫੈਸਲਾ ਵਾ ਉਹ ਪਿੰਡ ਦੇ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਜਾਵੇ। ਉੱਥੇ ਆਪਾਂ ਥਾਣਿਆਂ 'ਚ ਜਾਂਦੇ ਹਾਂ, ਆਪਣੀ ਛਿੱਲ ਲਹਾਉਂਦੇ ਹਾਂ, ਫਿਰ ਅਸੀਂ ਰਾਜੀਨਾਮਾ ਵੀ ਕਰਦੇ ਹਾਂ, ਤਾਂ ਪੰਚਾਇਤ ਦੇ ਵਿੱਚ ਰਾਜੀਨਾਮਾ ਹੋਵੇ ਤੇ ਅਸੀਂ ਜਿਹੜੇ ਆਪ ਆਰਥਿਕ ਪੱਖੋਂ ਜਿਹੜਾ ਮਜ਼ਬੂਤ ਰਵਾਂਗੇ, ਅਸੀਂ ਜਿਹੜੀ ਆਪਣੇ ਉੱਥੇ ਕੱਪੜੇ ਨਾ ਲਹਾਵਾਂਗੇ। ਤੇ ਮੈਂ ਪਿੰਡ ਨੂੰ ਅਨਾਉਂਸਮੈਂਟ ਕਰਕੇ ਵੀ ਕਿਹਾ ਵਾ ਕੋਈ ਵੀ ਫੈਸਲਾ ਵਾ ਜਿਹੜਾ ਉਹ ਪੰਚਾਇਤ ਦੇ ਵਿੱਚ ਹੋਵੇ, ਜਿਹੜਾ ਬੰਦਾ ਥਾਣੇ ਚਲਾ ਗਿਆ ਉਹਦੀ ਅਸੀਂ ਮਦਦ ਨਹੀਂ ਕਰਨੀ। ਇਹਦੇ ਨਾਲ ਇੱਕ ਵਧੀਆ ਮੈਸੇਜ ਜਾਂਦਾ ਕਿ ਨਾਲੇ ਉਹਨਾਂ ਦਾ ਪੈਸਾ ਬਚੇ ਬਚੇਗਾ, ਨਾਲੇ ਭਈ ਟਾਈਮ ਦੀ ਬੱਚਤ ਹੋਵੇਗੀ। ਕਦੀ ਸਰਪੰਚ ਨੂੰ ਲੱਭੋ, ਕਦੀ ਮੈਂਬਰ ਨੂੰ ਲੱਭੋ, ਹਾਂਜੀ, ਕਦੀ ਬੰਦਿਆਂ ਨੂੰ ਲੱਭੋ, ਇਹ ਜਿਹੜਾ ਸਮਾਂ ਸਾਡਾ ਬਰਬਾਦ ਨਹੀਂ ਹੋਏਗਾ। ਤੋ ਇਹ ਬਹੁਤ ਸਾਡਾ ਪਹਿਲ ਕਦਮੀ ਹੈ ਤੇ ਸਾਡੀ ਪਿੰਡ ਵਾਲੇ ਮੰਨਦੇ ਰਹੇ।
ਸੋ ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ, ਤਾਂ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਅਸੀਂ ਮੇਰੀ ਕੋਈ ਧੜੇਬੰਦੀ ਨਹੀਂ, ਮੇਰੇ ਕੋਲ ਕੋਈ ਵੀ ਆਉਂਦਾ ਮੈਂ ਹਰ ਇੱਕ ਦਾ ਕੰਮ ਕਰਨਾ ਤੇ ਜਿਹੜੀ ਜੋ ਵੀ ਸਹੂਲਤ ਹੁੰਦੀ ਆ ਉਹ ਜਿੱਥੇ ਬਣਦੀ ਆ ਅਸੀਂ ਉੱਥੇ ਲਾਉਂਦੇ ਹਾਂ। ਕੋਈ ਵੀ ਕਿਸ ਤਰ੍ਹਾਂ ਦਾ ਕੋਈ ਬੰਦਾ ਭਾਵੇਂ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੋਂ ਪਿੰਡ ਵਿੱਚ ਲੋੜੀਂਦਾ ਕੰਮ ਕਰਵਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਮੈਂ ਅੱਗੇ ਚਾਰ ਕੁ ਰਸਤੇ ਬਣਾਏ ਨੇ, ਤੇ ਇੰਟਰਲੋਕ ਲਾਈ ਉੱਤੇ। ਇੱਕ ਮੈਂ ਡੇਢ ਦੋ ਕਿੱਲੇ ਦੀ ਅੰਡਰਗਰਾਉਂਡ ਸੀਵਰੇਜ ਦੀ ਪਾਈਪ ਪਾਈ ਹੈ, ਆਂਗਣਵਾੜੀ ਸੈਂਟਰ ਬਣਾ ਰਿਹਾ, ਬਣ ਰਿਹਾ ਸਾਡੇ ਪਿੰਡ। ਤੇ ਬਾਕੀ ਹੋਰ ਵੀ ਮੇਰੇ ਪਿੰਡ ਇੱਕ ਛੱਪੜ ਦੀ ਪ੍ਰੋਬਲਮ ਆ ਬੜੀ, ਸੀਵਰੇਜ ਦੀ ਬੜੀ ਪ੍ਰੋਬਲਮ ਆ ਪਿੰਡ ਦੇ ਵਿੱਚ। ਜਦੋਂ ਬਾਰਿਸ਼ ਪੈਂਦੀ ਆ, ਲੋਕਾਂ ਪ- ਪਾਣੀ ਜਿਹੜਾ ਲੋਕਾਂ ਦੇ ਘਰਾਂ ਨੂੰ ਹੁੰਦਾ, ਉਹ ਜਿਵੇਂ ਜਿਵੇਂ ਆਪਣੇ ਸਰਕਾਰ ਸਾਨੂੰ ਪੈਸਾ ਦੇਗੀ ਤੇ ਤਿਵੇਂ ਤਿਵੇਂ ਉਹ ਸਹੂਲਤਾਂ ਜਿਹੜੀਆਂ ਮੈਂ ਪਹਿਲ ਦੇ ਆਧਾਰ ਤੇ, ਮੇਰੀ ਇਹ ਮੇਰੀ ਇਹ ਮਨ ਦੀ ਸੋਚ ਆ ਕਿ ਜਿੰਨੇ ਵੀ ਪਹਿਲੇ ਸਰਪੰਚ ਨੇ ਕੰਮ ਉਹਨਾਂ ਤੋਂ ਵੱਧ ਕਰਕੇ ਵਿਖਾਉਣਾ ਮੈਂ ਤੇ ਇਮਾਨਦਾਰੀ ਨਾਲ ਕੰਮ ਕਰਨਾ। ਤੇ ਇਹ ਕੁਝ ਅ, ਡੇ- ਡੇਰਿਆਂ ਤੇ ਰਸਤੇ ਬਣਨ ਵਾਲੇ ਨੇ, ਕੱਚੇ ਨੇ ਡੇਰਿਆਂ ਦੇ ਰਸਤੇ, ਉਹਨਾਂ ਨੂੰ ਮੇਰਾ ਅਮ, ਪਹਿਲ ਦੇ ਆਧਾਰ ਤੇ ਮੈਂ ਉਹ ਰਸਤੇ ਵੀ ਬਣਾਉਣੇ ਆ।
ਉਹ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਉਹਨਾਂ ਨੇ ਮੈਨੂੰ ਅਹ, ਸਰਪੰਚ ਚੁਣਿਆ ਜੀ। ਮੈਂ ਜੀ ਇਕੱਲਾ ਸਰਪੰਚ ਨਹੀਂ ਗਾ, ਸਾਡੇ ਪਿੰਡ ਦੇ ਸਾਰੇ ਹੀ ਵੋਟਰ ਜਿਹੜੇ ਸਰਪੰਚ ਨੇ ਤੇ ਅਸੀਂ ਰਲ ਕੇ ਸਾਰਾ ਪਿੰਡ ਦਾ ਕੰਮ ਜਿਹੜਾ ਵਾ ਰਲ ਮਿਲ ਕੇ ਕਰਾਂਗੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਾਂਗੇ, ਵੱਧ ਤੋਂ ਵੱਧ ਕੰਮ ਕਰਾਂਗੇ ਪਿੰਡ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।